ਪਾਰਕ ਜੀ ਉਹਨਾਂ ਦੇ ਨਾਲ ਉਹਨਾਂ ਦਾ ਲੀਡ ਕਰ ਰਹੇ ਹਨ। ਹੁਣ ਮਾਣਯੋਗ ਮੁੱਖ ਮਹਿਮਾਨ ਜੀ ਗੁਬਾਰੇ ਛੱਡਣ ਦੀ ਰਸਮ ਅਦਾ ਕਰਨਗੇ। ਖੁੱਲੀ ਫਿਜ਼ਾ ਦੇ ਵਿੱਚ ਉਸ ਆਜ਼ਾਦੀ ਦਾ ਅਹਿਸਾਸ ਦਿਵਾਉਂਦਿਆਂ ਹੋਇਆਂ ਇਹਨਾਂ ਗੁਬਾਰਿਆਂ ਨੂੰ ਛੱਡ- ਛੱਡਣ ਦੀ ਰਸਮ ਅਦਾ ਕਰਦੇ ਹੋਏ। हर कदम छोटा पड़ जाए, हमारी उड़ान ऐसी है, ये चमन सारा खिल जाए, हमारी महक ऐसी है। ਜ਼ੋਰਦਾਰ ਤਾੜੀਆਂ। ਹੁਣ ਮਾਣਯੋਗ ਮੁੱਖ ਮਹਿਮਾਨ ਜੀ ਆਪਣੇ ਮੁਖਾਰਬਿੰਦ ਤੋਂ ਆਪ ਜੀ ਨਾਲ।
ਸ਼ਵਾ ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਸੀਂ ਰੁਕਣਾ ਨਹੀਂ ਸਿੱਖਿਆ, ਅਸੀਂ ਝੁਕਣਾ ਨਹੀਂ ਸਿੱਖਿਆ। ਮੁਸੀਬਤ ਦੇਖ ਕੇ ਮੋਹਰੇ ਅਸੀਂ ਲੁਕਣਾ ਨਹੀਂ ਸਿੱਖਿਆ। ਚਾਂਦਨੀ ਚੌਂਕ ਕਹਿੰਦਾ ਏ, ਕਹੇ ਸਰਹੰਦ ਦੀ ਦੀਵਾਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ, ਸਾਨੂੰ ਆਪਣੇ ਦੇਸ਼ ਨਾਲ ਪਿਆਰ। ਅਸੀਂ ਫਾਂਸੀਆਂ ਦੇ ਰੱਸਿਆਂ ਨੂੰ ਚੁੰਮਿਆ ਭਰੀ ਜਵਾਨੀ ਵਿੱਚ, ਅਸੀਂ ਕੱਟੀਆਂ ਉਮਰ।
ਉਹਨਾਂ ਦੇ ਨਾਲ ਮਾਣਯੋਗ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਜੀ ਔਰ ਮਾਣਯੋਗ ਐਸਐਸਪੀ ਸ਼੍ਰੀ ਦੀਪਕ ਪਾਰਕ ਜੀ।
ਰਾਸ਼ਟਰ ਸਲੂਟ, ਸਲਾਮੇ।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ। ਵਿੰਧ ਹਿਮਾਚਲ ਯਮੁਨਾ ਗੰਗਾ ਉਛਲ ਜਲਧਿ ਤਰੰਗ। ਤਵ ਸ਼ੁਭ ਨਾਮੇ ਜਾਗੇ, ਤਵ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਵ ਜੈ ਗਾਥਾ। ਜਨ।